ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਗੜ੍ਹਦੀਵਾਲ ਵਿਖੇ, ਜਿੱਥੇ ਸਾਡੇ ਨਾਲ ਇਸ ਸਮੇਂ ਮੌਜੂਦ ਨੇ ਵੈਦ ਤਰਸੇਮ ਸਿੰਘ ਜੀ ਸੰਧਰ ਜੀ, ਜੋ ਕਿ ਜ਼ਿਲ੍ਹਾ ਵੈਦ ਮੰਡਲ ਦੇ ਪ੍ਰਧਾਨ ਵੀ ਨੇ ਤੇ ayurveda ਦੇ ਪ੍ਰਚਾਰ ਤੇ ਪ੍ਰਸਾਰ ਲਈ ਸਮੇਂ-ਸਮੇਂ ਤੇ ਯਤਨ ਕਰਦੇ ਰਹਿੰਦੇ ਨੇ। ਅਸੀਂ ਇਹਨਾਂ ਤੋਂ ਅੱਜ ਜਾਣਾਂਗੇ ਕਿ ayurveda ਦਾ ਸਾਡੇ ਜੀਵਨ ਵਿੱਚ ਕੀ ਮਹੱਤਵ ਹੈ ਤੇ ayurveda ਨੂੰ ਅਪਣਾ ਕੇ ਅਸੀਂ ਆਪਣੇ ਜੀਵਨ ਨੂੰ ਕਿਵੇਂ ਬਦਲ ਸਕਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ, ਤੇ ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸੋ ਕਿ ayurveda ਦਾ ਸਾਡੇ ਜੀਵਨ ਵਿੱਚ ਕੀ ਮਹੱਤਵ ਹੈ।
ayurvedic ਇੱਦਾਂ ਦੀ ਪੈਥੀ ਹੈ, ਇਹਦੇ ਵਿੱਚ ਭਗਵਾਨ ਧਨਵੰਤਰੀ ਜੀ ਸਭ ਤੋਂ ਪਹਿਲਾਂ ਆਏ ਔਰ ਉਹਨਾਂ ਨੇ ਇਹਦਾ ਪ੍ਰਚਾਰ ਔਰ ਪ੍ਰਸਾਰ ਜੋ ਵੀ ਕੀਤਾ, ਜੋ ਬੂਟੀਆਂ ਉਹ ਦਿੰਦੇ ਸੀਗੇ ਉਹ ਅਸੀਂ ਅੱਜ ਤੱਕ ਲੋਕਾਂ ਨੂੰ ਦੇ ਰਹੇ ਹਾਂ, ਉਹਦੇ ਕੋਈ ਸਾਈਡ ਇਫੈਕਟ ਨਹੀਂ ਹੈ। ਸਿਰਫ ਤਿੰਨ ਚਾਰ ਬੂਟੀਆਂ ਛੱਡ ਕੇ ਜਿਹੜੇ ਹੈਗੇ ਆ ਸਾਈਡ ਇਫੈਕਟ ਹੈ, ਅਤੇ ਜਿਹੜੀਆਂ ਉਹ ਹੈਗੀਆਂ ਉਹ ਅਸੀਂ ਕਿਸੇ ਨੂੰ ਮਤਲਬ ਇੱਦਾਂ ਦਿੰਦੇ ਨਹੀਂ। ਬਾਕੀ ਜੋ ਵੀ ਜ਼ਿਲ੍ਹਾ ਵੈਦ ਮੰਡਲ ਦੀ ਪ੍ਰਧਾਨਗੀ ਹੈ ਮੇਰੇ ਕੋਲ ਜੀ, ਜ਼ਿਲ੍ਹਾ ਵੈਦ ਮੰਡਲ ਤਾਂ ਇਹਦਾ ਨਾਂ ਹੀ ਆ, ਇਹ ਪੰਜਾਬ ਦਾ ਇੱਕ ਇੰਡੀਆ ਦਾ ਲੈਵਲ ਦਾ ਸਾਡਾ ਹੈਗਾ ਆ। ਹੁਣ ਅਸੀਂ ਇਸ ਇਸ ਸੰਸਥਾ ਨੂੰ ਵਰਲਡ ਲੈਵਲ 'ਤੇ ਖੜਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇੰਗਲੈਂਡ, ਕੈਨੇਡਾ, ਦੁਬਈ ਇਹਨਾਂ ਦੇ ਵਿੱਚ ਸਾਡੇ ਜਿਹੜੇ ਵੈਦ ਹੈਗੇ ਆ ਉਹ ਕੰਮ ਕਰ ਰਹੇ ਆ ਔਰ ਬੜੀ ਪ੍ਰਸਿੱਧੀ ਖੱਟ ਰਹੇ ਆ। ਕਿਉਂਕਿ ayurveda ਜਿਹੜਾ ਹੈਗਾ ਇਹ ਸਿਰ ਦੇ ਵਾਲਾਂ ਤੋਂ ਲੱਗ ਕੇ ਪੈਰਾਂ ਦੇ ਨਹੁੰਆਂ ਤੱਕ ਇਲਾਜ ਕਰਦਾ। ਜਿਹੜੀ ਮੈਡੀਸਨ ਅਸੀਂ ਦੇਣੀ ਆ, ਵੈਦ ਨੇ ਨਬਜ਼ ਫੜ ਕੇ ਦੇਖਣਾ ਔਰ ਮੈਡੀਸਨ ਦੇਣੀ ਆ। ਅਸੀਂ ਵੀ ਨਬਜ਼ ਫੜ ਕੇ ਹੀ ਜਿਹੜੀ ਦਵਾਈ ਹੈਗੀ ਆ ਉਹ ਬਹੁਤ ਸਾਰੀ ਕਰਦੇ ਆ, ਅਤੇ ਬਹੁਤ ਸਾਰੇ ਪੇਸ਼ੈਂਟ ਜਿਹੜੇ ਆਉਂਦੇ ਆ ਮੇਰੇ ਕੋਲ ਗੜ੍ਹਦੀਵਾਲ ਦੇ ਵਿੱਚ ਉਹ ਠੀਕ ਹੁੰਦੇ ਆ। ਔਰ ਉਹਦੇ ਵਿੱਚ ਇੱਕ ਤਾਂ ayurvedic ਦਾ, ਇੱਕ ਮਨੁੱਖਤਾ ਦਾ ਵੀ ਨਾਲ ਹੀ ਭਲਾ ਅਸੀਂ ਕਰਦੇ ਹਾਂ। ਕੁਛ ਜਿਹੜੀਆਂ ਬੂਟੀਆਂ ਹੈਗੀਆਂ ਉਹ ਅਸੀਂ ਆਪ ਲਿਆਉਂਦੇ ਹਾਂ, ਜਿੱਦਾਂ ਕਿ ਹੁਣ ਮਮੀਰਾ ਹੀ ਹੈ, ਮਮੀਰੇ ਦੀ ਬਹੁਤੇ ਲੋਕਾਂ ਨੂੰ ਪਛਾਣ ਨਹੀਂ, ਪਰ ਜਿਹੜੀ ਮਮੀਰਾ ਹੈਗਾ ਇਹ ਅਸੀਂ ਮਨੀਕਰਨ ਸਾਹਿਬ ਤੋਂ ਮਣੀ ਮਹੇਸ਼ ਤੱਕ, ਅਸੀਂ ਇੱਥੇ ਤੱਕ ਕਿ ਹੇਮਕੁੰਟ ਸਾਹਿਬ ਤੱਕ ਜਾ ਕੇ ਵੀ ਬੂਟੀਆਂ ਜਿਹੜੀਆਂ ਸੀਗੀਆਂ ਦੁਰਲੱਭ ਉਹ ਲਿਆਂਦੀਆਂ, ਪਰ ਉਹ ਬੂਟੀਆਂ ਸਾਡੇ ਇੱਥੇ ਲੱਗਦੀਆਂ ਨਹੀਂ।
ਜੀ
ਅਤੇ ਮੈਂ ਤਾਂ ਸਰਕਾਰ ਨੂੰ ਵੀ ਕਈ ਬਹੁਤ ਵਾਰੀ ਇਹ ਕਰ ਚੁੱਕਾ, ਆਪਣੇ ਮਤਲਬ ਰਜਿਸਟਰ ਸਾਹਿਬ ਨੂੰ ਵੀ ਮਿਲ ਚੁੱਕਾ। ਉਹ ਉਹਨਾਂ ਨੇ ਦੱਸਿਆ ਵੀ ਸਾਡੀਆਂ ਦੋ ਤਿੰਨ ਥਾਈਆਂ ਨਰਸਰੀਆਂ ਹੈਗੀਆਂ, ਉੱਥੋਂ ਤੁਹਾਨੂੰ ਇਹ ਬੂਟੀਆਂ ਅਵੇਲੇਬਲ ਹੋ ਜਾਣੀਆਂ, ਅਤੇ ਚਲੋ ਉਹਨਾਂ ਨਾਲ ਵੀ ਰਾਬਤਾ ਕਾਇਮ ਕਰਾਂਗੇ। ਬਾਕੀ ayurveda ਦੇ ਵਿੱਚ ਮੈਂ ਇੱਕ ਦਵਾਈ ਹਾਰਟ ਵਾਸਤੇ ਦੱਸਣੀ ਚਾਹੁੰਦਾ।
ਜੀ।
ਉਹ ਜਿਹੜੀ ਦਵਾਈ ਆ ਉਹ ਹਾਰਟ ਦੇ ਬਲਬ ਜਿਹੜੇ ਹੈਗੇ ਆ, ਨਾੜੀਆਂ ਜਿਹੜੀਆਂ ਹੈਗੀਆਂ, ਕੈਸਟਰੋਲ ਹੈਗੇ ਆ, ਬੀ ਪੀ ਹੈਗਾ, ਇਹਨੂੰ ਕੰਟਰੋਲ ਕਰ ਜਾਂਦੀ ਆ। ਉਹ ਅਸੀਂ ਲੈਣੇ ਆ ਆਮਲਾ, ਮਿੱਠੀ ਸੌਂਫ ਤੇ ਅਰਜਨ ਛਾਲ ਬਰਾਬਰ ਵਜਨ ਲੈ ਕੇ ਇਹਨੂੰ ਬਰੀਕ ਕਰਕੇ ਕਪੜਛਾਂ ਚੂਰਨ ਬਣਾ ਲਓ ਔਰ ਤਿੰਨ ਗ੍ਰਾਮ ਦੀ ਖੁਰਾਕ ਸਵੇਰੇ ਨਿਰਣੇ ਪੇਟ ਤੇ ਤਿੰਨ ਗ੍ਰਾਮ ਦੀ ਖੁਰਾਕ ਸ਼ਾਮ ਨੂੰ ਛੇ ਵਜੇ। ਇਹ ਜਿਸ ਤਰ੍ਹਾਂ ਅਸੀਂ ਲੈਣੀ ਸ਼ੁਰੂ ਕਰਨੀ ਆ, ਕੋਈ ਦਸ ਪੰਦਰਾਂ ਦਿਨ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਣਾ, ਤੁਹਾਡਾ ਸਾਹ ਚੜ੍ਹਨੋਂ ਵੀ ਹਟ ਗਿਆ, ਤੁਹਾਡੇ ਹਾਰਟ ਦੀ ਬਲੋਕੇਜ ਵੀ ਖੁੱਲ੍ਹ ਜਾਣੀ।
ਜੀ
ਜਿਹੜੀ ਹਾਰਟ 'ਤੇ ਮਾੜੀ ਮਾੜੀ ਦਰਦ ਰਹਿੰਦੀ ਆ ਕਈ ਵਾਰੀ, ਉਹ ਵੀ ਹਟ ਜਾਂਦੀ ਆ। ਹਾਰਟ ਦੀ ਦਰਦ ਜ਼ਿਆਦਾ ਗੈਸ ਨਾਲ ਹੁੰਦੀ ਆ। ਜਿਹੜਾ ਪੇਟ ਦੇ ਵਿੱਚ ਭਾਰੀਪਨ ਆਉਣਾ, ਕੋਈ ਤਲੀ ਹੋਈ ਚੀਜ਼ ਖਾਣੀ ਆ, ਉਹਦੇ ਕਰਕੇ ਇਹ ਨੁਕਸ ਅੱਗੇ ਤੋਂ ਅੱਗੇ ਵੱਧਦਾ ਜਾਂਦਾ ਔਰ ਅਸੀਂ ਇਹਨੂੰ ਹਾਰਟ ਨਾਲ ਰਿਲੇਟਡ ਬਿਮਾਰੀਆਂ ਦੇ ਨਾਲ ਹੀ ਸਾਡੇ ਡਾਕਟਰ ਸਾਹਿਬ ਗਿਣ ਦਿੰਦੇ ਆ ਤੇ ਇਲਾਜ ਕਰਦੇ ਆ। ਮੈਂ ਤਾਂ ਸਾਰੇ ਆਪਣੇ ਜਿੰਨੇ ਵੀ ਮੇਰੇ ਮਤਲਬ ਵੀਡੀਓ ਨੂੰ ਦੇਖ ਰਹੇ ਆ ਜਾਂ ਸੁਣ ਰਹੇ ਆ, ਉਹਨਾਂ ਅੱਗੇ ਬੇਨਤੀ ਕਰਨੀ ਚਾਹੁੰਦਾ ਕਿ ਇਹਨੂੰ ਆਪਣੀ ਰੋਜ਼ਮੱਰਾ ਦੀ ਖੁਰਾਕ ਬਣਾ ਲਓ।
ਜੀ।
ਚਾਲੀ ਸਾਲ ਤੋਂ ਬਾਅਦ ਤੋਂ ਇਹਨੂੰ ਲੈਣਾ ਹੀ ਸ਼ੁਰੂ ਕਰ ਲਓ।
ਅਗਰ ਗੱਲ ਕਰੀਏ ਅਸੀਂ ਆਯੁਰਵੇਦ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਜ਼ਿਲ੍ਹਾ ਵੈਦ ਮੰਡਲ ਵੱਲੋਂ ਸਮੇਂ-ਸਮੇਂ 'ਤੇ ਕੀ ਕੀ ਕੀਤਾ ਜਾਂਦਾ ਅਤੇ ਲੋਕਾਂ ਨੂੰ ਕਿਵੇਂ ਜੋੜਿਆ ਜਾਂਦਾ ਜੀ?
ਇੱਕ ਤਾਂ ਅਸੀਂ ਹਰ ਮਹੀਨੇ ਦੇ ਪਹਿਲੇ ਵੀਰਵਾਰ ਮੀਟਿੰਗ ਕਰਦੇ ਹਾਂ।
ਜੀ
ਉੱਥੇ ਸਾਡੇ ਜਿੰਨੇ ਬੂਟੀ ਮੰਤਰੀ ਹੁੰਦੇ ਆ, ਉਹ ਸਾਨੂੰ ਬੂਟੀਆਂ ਲਿਆ ਕੇ ਔਰ ਲੋਕ ਜਿੰਨੇ ਵੈਦ ਸਾਡੇ ਹੁੰਦੇ ਆ ਦੋ ਢਾਈ ਸੌ ਦੇ ਕਰੀਬ, ਡੇਢ ਸੌ, ਉਹਨਾਂ ਨੂੰ ਉਹ ਦੱਸਦੇ ਆ, ਉਹਦੀਆਂ ਦਵਾਈਆਂ ਬਣਾਉਣੀਆਂ ਦੱਸਦੇ ਆ ਤੇ ਇਹ ਤੋਂ ਸਾਨੂੰ ਕੀ ਫਾਇਦਾ ਹੋ ਸਕਦਾ, ਕਿੱਦਾਂ ਅਸੀਂ ਇੱਦਾਂ ਚੱਲ ਸਕਦੇ ਹਾਂ।
ਜੀ
ਤੇ ਅਮੂਮਨ ਕਿ ਇੱਥੇ ਤੱਕ ਵੀ ਹੈ ਕਿ ਸਾਡੇ ਵੈਦ ਕਈ ਇੰਨੇ ਤੱਕ ਪਹੁੰਚ ਚੁੱਕੇ ਆ ਕਿ ਉਹ ਅੱਗੇ ਤੋਂ ਅੱਗੇ ਰਿਸਰਚ ਕਰਕੇ, ਦਵਾਈਆਂ ਦੀ ਖੋਜ ਕਰਕੇ, ਦਵਾਈਆਂ ਪੈਦਾ ਕਰਕੇ ਲੋਕਾਂ ਨੂੰ ਸ਼ਫਾ ਕਰ ਰਹੇ ਆ। ਜਿੱਦਾਂ ਹੁਣ ਕਿਡਨੀ ਆ, ਕਿਡਨੀ ਖਰਾਬ ਹੋ ਗਈ, ਇਹਦੇ ਵਾਸਤੇ ਕਾੜਾ ਜਿਹੜਾ ਹੈਗਾ ਅਸੀਂ ਦਿੰਦੇ ਹਾਂ, ਉਹਦੀ ਦਵਾਈ ਦਿੰਦੇ ਹਾਂ ਤੇ ਉਹਦੇ ਨਾਲ ਵੀ ਕਾਫੀ ਰਿਲੀਫ ਹੋ ਜਾਂਦਾ। ਤੇ ਜਿੰਨੀ ਵੀ ਮਤਲਬ ਅਸੀਂ ਜਿੱਦਾਂ ਇਹ ਹੋ ਰਿਹਾ, ਡਾਇਲਸਿਸ ਹੋ ਰਿਹਾ, ਲੋਕ ਡਾਇਲਸਿਸ ਤੋਂ ਬਚ ਸਕਦੇ ਆ ਜੇ ਮਤਲਬ ਇਹਨਾਂ ਦਵਾਈਆਂ 'ਤੇ ਆ ਜਾਣ ਔਰ ਵਧੀਆ ਢੰਗ ਨਾਲ ਉਸ ਦਵਾਈ ਨੂੰ ਖਾਣ, ਵਧੀਆ ਢੰਗ ਨਾਲ ਉਸ ਦਵਾਈ ਨੂੰ ਲੈਣ, ਤੇ ਇਹਨੂੰ ਆਪਾਂ ਵਰਤ ਕੇ ਆਪਣੀ ਕਿਡਨੀ ਨੂੰ ਸੇਵ ਕਰ ਸਕਦੇ ਹਾਂ, ਆਪਣੇ ਲੀਵਰ ਨੂੰ ਸੇਵ ਕਰ ਸਕਦੇ ਹਾਂ ਔਰ ਹਾਰਟ ਦਾ ਜਿਹੜਾ ਹੈਗਾ ਉਹ ਤਾਂ ਸੇਫ ਹੋ ਹੀ ਜਾਣਾ ਜੀ ਫਿਰ।
ਪ੍ਰਧਾਨ ਸਾਹਿਬ, ਅਗਰ ਗੱਲ ਕਰੀਏ ਜਿਹੜੇ ਕੈਂਪ ਆ ਉਹ ਕਿਸ ਕਿਸ ਤਰ੍ਹਾਂ ਲਗਾਏ ਜਾਂਦੇ ਆ, ਕਿਸ ਕਿਸ ਸਮੇਂ ਲਗਾਏ ਜਾਂਦੇ ਹਨ ਅਤੇ ਹੋਰ ਵੀ ਤੁਹਾਡੇ ਕੋਲ ਕੀ ਕੀ ਪ੍ਰੋਗਰਾਮ ਜਿਹੜੇ ਉਲੀਕੇ ਜਾਂਦੇ ਨੇ ਸਮੇਂ ਅਨੁਸਾਰ?
ਜਿਹੜੇ ਆਮ ਮੇਲਿਆਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ ਇਹ ਮੇਲੇ ਲੱਗਦੇ ਆ, ਉੱਥੇ ਸਾਨੂੰ ਇਨਵਾਈਟ ਕਰਦੇ ਆ, ਅਸੀਂ ਉੱਥੇ ਫ੍ਰੀ ਕੈਂਪ ਲਾਉਂਦੇ ਹਾਂ ਜ਼ਿਲ੍ਹਾ ਵੈਦ ਮੰਡਲ ਵੱਲੋਂ ਔਰ ਅਸੀਂ ਪੰਜ ਦਿਨ ਦੀ ਦਵਾਈ ਦਿੰਦੇ ਹਾਂ, ਜਿਹਦੇ ਨਾਲ ਕਿ ਮਨੁੱਖਤਾ ਦਾ ਭਲਾ ਵੀ ਹੁੰਦਾ ਆ ਔਰ ਸਾਡਾ ਜਿਹੜਾ ayurveda ਦਾ ਪ੍ਰਚਾਰ ਵੀ ਅਸੀਂ ਉੱਥੇ ਕਰਦੇ ਹਾਂ।
ਜੀ।
ਔਰ ਇੱਥੇ ਤੱਕ ਹੈਗਾ ਕਿ ਹੁਣ ਆ ਚਿੰਤਪੁਰਨੀ ਮੇਲੇ 'ਤੇ ਅਸੀਂ ਤਿੰਨ ਦਿਨ ਦਾ ਕੈਂਪ ਲਾਇਆ, ਇਹ ਰੂਬਲ ਸਾਹਿਬ ਦੀ ਫੈਕਟਰੀ ਦੇ ਮੂਹਰੇ ਰੂਬਲ ਕਲੀਨਿਕ ਹੈ ਉੱਥੇ ਚੌਹਾਲ, ਤੇ ਉਹ ਵੀ ਬੜਾ ਵਧੀਆ ਸ਼ਾਨ ਨਾਲ ਚੱਲ ਰਿਹਾ। ਕੱਲ੍ਹ ਵੀ ਅਸੀਂ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਕੋਈ ਦੋ ਹਜ਼ਾਰ ਢਾਈ ਹਜ਼ਾਰ ਮਰੀਜ਼ ਦੇਖਿਆ ਹੋਊਗਾ ਸਵੇਰ ਤੋਂ ਰਾਤ ਦੇ ਨੌ ਵਜੇ ਤੱਕ।
ਜੀ।
ਤੇ ਅੱਜ ਵੀ ਉੱਦਾਂ ਹੀ ਚੱਲ ਰਿਹਾ ਸਵੇਰ ਤੋਂ, ਤੇ ਹੁਣ ਵੀ ਨੌ ਵਜੇ ਤੱਕ ਹੀ ਰਹਿਣਾ ਹੈ ਰਾਤ ਨੂੰ, ਤੇ ਕੱਲ੍ਹ ਵੀ ਇਹ ਇੱਦਾਂ ਹੀ ਚੱਲਣਾ।
ਜੀ।
ਕੱਲ੍ਹ ਅਸੀਂ ਸਮਾਪਤੀ ਕਰਨੀ ਆ ਤੇ ਕੱਲ੍ਹ ਸਾਡੇ ਡਰੱਗ ਇੰਸਪੈਕਟਰ ਸਾਹਿਬ ਆਉਣਗੇ ਔਰ ਇਹਦੀ ਸਮਾਪਤੀ ਸਾਨੂੰ ਕਰਨਗੇ, ਨਾਲ ਹੀ ਰੂਬਲ ਸਾਹਿਬ ਨੇ ਕਰਨੀ ਆ, ਨਾਲ ਹੀ ਡਰੱਗ ਇੰਸਪੈਕਟਰ ਸਾਹਿਬ ਨੇ।
ਜੀ। ਜੀ।
ਤੇ ਬਾਕੀ ਸਾਡੇ ਜਿਹੜੇ ਹੈਗੇ ਨੇਤਾ ਉਹ ਸਾਡੇ ਕੋਲ ਆਉਂਦੇ ਰਹਿੰਦੇ ਆ।
ਜੀ।
ਜਿਹੜੇ ਸਾਡੇ ਮੰਤਰੀ ਹੈਗੇ ਆ, ਅਸੀਂ ਧਨਵੰਤਰੀ ਦਿਵਸ ਮਨਾਉਂਦੇ ਆ, ਉੱਥੇ ਵੀ ਉਹ ਸਾਨੂੰ ਮਤਲਬ ਜੋ ਅਨਾਉਂਸ ਕਰਦੇ ਆ ਸਾਨੂੰ ਦਿੰਦੇ ਆ। ਔਰ ਉਹਦੇ ਨਾਲ ਅਸੀਂ ਹੁਸ਼ਿਆਰਪੁਰ ਦੇ ਵਿੱਚ ਇੱਕ ਧਨਵੰਤਰੀ ਭਵਨ ਬਣਾਇਆ ਜਿੱਥੇ ਕਿ ਸਾਡੀ ਮੀਟਿੰਗ ਹੁੰਦੀ ਆ ਤੇ ਵਧੀਆ ਢੰਗ ਦੀ ਮੀਟਿੰਗ ਆ।
ਜੀ।
ਮੈਂ ਤਾਂ ਆਪਣੇ ਸਾਰੇ ਵੈਦਾਂ ਨੂੰ, ਜੇ ਕੋਈ ਸਾਡਾ ਮੈਂਬਰ ਹੈ, ਜੇ ਨਹੀਂ ਵੀ ਹੈ ਤਾਂ ਵੀ ਆਣ ਕੇ ਦੇਖੇ ਤਾਂ ਸਹੀ ਵੀ ਅਸੀਂ ਕੀ ਕਰਦੇ ਆ, ਕੀ ਉੱਥੇ ਬਣਾਉਂਦੇ ਆ ਤੇ ਕੀ ਨਹੀਂ। ਬਾਕੀ ਇੱਦਾਂ ਗੱਲ ਹੈਗੀ ਵੀ ਅਸੀਂ ayurveda ਨੂੰ ਵਧਾਉਣ ਵਾਸਤੇ ਬਹੁਤ ਸਾਰੀਆਂ ਬੂਟੀਆਂ ਔਰ ਜਿਹੜੇ ਹਰਬਲ ਪਲਾਂਟਸ ਹੈਗੇ ਆ, ਇਹ ਅਸੀਂ ਮੰਦਰਾਂ ਦੇ ਵਿੱਚ, ਮਤਲਬ ਜਿੱਥੇ ਸਾਡੀ ਧਾਰਮਿਕ ਸਥਾਨ ਹੈਗੇ ਉੱਥੇ, ਸਕੂਲਾਂ ਦੇ ਵਿੱਚ ਵੀ ਪੰਜ ਪੰਜ ਬੂਟੇ ਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਮੈਂ ਤਾਂ ਸਰਕਾਰ ਨੂੰ ਵੀ ਇਹ ਬੇਨਤੀ ਕਰਦਾ ਕਿ ਸਾਡੇ ਨਾਲ ਜ਼ਿਲ੍ਹਾ ਵੈਦ ਮੰਡਲ ਨਾਲ ਸੰਪਰਕ ਕਰਕੇ ਅਸੀਂ ਇਸ ਮੁਹਿੰਮ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ ਤਾਂ ਕਿ ਹਰ ਵੈਦ ਪੰਜ ਪੰਜ ਬੂਟੇ ਲਾਵੇ, ਭਾਵੇਂ ਸੜਕ 'ਤੇ ਲਾਵੇ, ਗੁਰਦੁਆਰੇ 'ਚ ਲਾਵੇ, ਮੰਦਰ 'ਚ ਲਾਵੇ, ਹਸਪੀਟਲ 'ਚ ਲਾਵੇ।
ਜੀ।
ਹੁਸ਼ਿਆਰਪੁਰ ਵੀ ਅਸੀਂ ਜਿਹੜਾ ਸਰਕਾਰੀ ਹਸਪਤਾਲ ਆ ਉੱਥੇ ਅਸੀਂ ਬੂਟੇ ਲਾਏ ਸੀ।
ਜੀ।
ਰਵਿਦਾਸ ਯੂਨੀਵਰਸਿਟੀ ਦੇ ਵਿੱਚ ਅਸੀਂ ਦੋ ਕਿੱਲੇ ਦੇ ਵਿੱਚ ਹਰਬਲ ਪਲਾਂਟ ਲਾਏ ਆ, ਜਿਹੜੇ ਕਿ ਹੁਣ ਤਿਆਰ ਹੋਣ ਦੇ ਕਿਨਾਰ 'ਤੇ ਆ, ਦੋ ਸਾਲ ਹੋ ਗਏ ਉਹਨਾਂ ਨੂੰ ਲੱਗਿਆਂ ਨੂੰ, ਤੇ ਉਹ ਕਾਫੀ ਪ੍ਰਫੁੱਲਤ ਹੋ ਰਹੇ ਆ।
ਜੀ।
ਤੇ ਹੁਣ ਵੀ ਅਸੀਂ ਜਿੱਥੇ ਸਾਨੂੰ ਕਿਤੋਂ ਆਉਂਦਾ ਆ ਅਸੀਂ ਉੱਥੇ ਬੂਟੇ ਲਾਉਂਦੇ ਆ, ਔਰ ਇਹਦੇ ਵਿੱਚ ਵਣ ਵਿਭਾਗ ਦੇ ਜਿਹੜੇ ਅਫਸਰ ਸਾਹਿਬਾਨ ਆ ਉਹ ਸਾਡੀ ਪੂਰੀ ਮਦਦ ਕਰਦੇ ਆ, ਔਰ ਸਾਡੀ ਪੂਰੀ ਮਤਲਬ ਜਿੱਲਾ ਅਸੀਂ ਫੋਨ ਕਰਦੇ ਹਾਂ ਉਹ ਸਾਨੂੰ ਬੂਟੇ ਮੁਹੱਈਆ ਕਰਾ ਦਿੰਦੇ ਆ, ਅਸੀਂ ਉਹਨਾਂ ਨੂੰ ਲਾਉਣ ਦੀ ਕੋਸ਼ਿਸ਼ ਕਰਦੇ।
ਅਗਰ ਗੱਲ ਕਰੀਏ ayurveda ਦੇ ਬਾਰੇ, ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ayurvedic ਕਰਦੇ ਨੂੰ ਮੈਨੂੰ ਕੋਈ ਇਕਵੰਜਾ ਸਾਲ ਹੋ ਗਏ, ਮੇਰੀ ਉਮਰ ਇਸ ਵੇਲੇ ਇਕਹੱਤਰ ਸਾਲ ਦੀ ਹੋ ਗਈ ਆ। ਮੈਂ ayurvedic ਨੂੰ ਅੱਗੇ ਵਧਾਇਆ ਔਰ ਮੈਂ ਆਮ ਜਨਤਾ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿੱਦਾਂ ਬਾਬਾ ਰਾਮਦੇਵ ਜੀ ਨੇ ayurvedic ਨੂੰ ਇੰਨਾ ਪ੍ਰਫੁੱਲਤ ਕੀਤਾ ਔਰ ਅਸੀਂ ਉਹਨਾਂ ਦੇ ਬੜੇ ਰਿਣੀ ਹਾਂ ਇਸ ਗੱਲ 'ਚ। ਉਹਨਾਂ ਨੇ ayurveda ਬਹੁਤ ਥੱਲੇ ਡਿੱਗ ਚੁੱਕਾ ਸੀ, ਇਹਨੂੰ ਉੱਪਰ ਚੁੱਕਿਆ, ਔਰ ਸਾਡੀਆਂ ਹੋਰ ਵੀ ਸੰਸਥਾਵਾਂ ਬਹੁਤ ਹੈ ਜਿਹੜੀਆਂ ਕਿ ayurveda ਦਾ ਪ੍ਰਚਾਰ ਔਰ ਪ੍ਰਸਾਰ ਕਰਦੀਆਂ।
ਜੀ।
ਅਸੀਂ ਚਾਹੁੰਦੇ ਹਾਂ ਕਿ ਜਿਹੜਾ ਆਉਣ ਵਾਲੀ ਜਨਰੇਸ਼ਨ ਆ ਨਾ ਜੀ, ਉਹ ਡੁੱਬਦੀ ਨਾ ਜਾਵੇ, ayurveda ਨੂੰ ਫੜ ਕੇ ਉਹ ਤਰ ਸਕਦੀ ਆ। ayurveda ਸਾਡੇ ਘਰ ਦੇ ਵਿੱਚ ਹੀ ਆ। ਹਲਦੀ, ਸੁੰਢ, ਇਹਨਾਂ ਨੂੰ ਅਸੀਂ ਵਰਤ ਕੇ ਜੀਵਤ ਰਹਿ ਸਕਦੇ ਹਾਂ। ਸਾਡੇ ਰਿਸ਼ੀਆਂ ਮੁਨੀਆਂ ਨੇ ਵੀ ਸਾਨੂੰ ਇਹੀ ਸੰਦੇਸ਼ ਦਿੱਤਾ ਔਰ ayurveda ਨੂੰ ਜਿਹੜਾ ਬੰਦਾ ਅਪਣਾ ਲੈਂਦਾ, ਉਹ ਫਿਰ ਇਹਨੂੰ ਭੁੱਲਦਾ ਨਹੀਂ।
ਸੋ ਇਹ ਸਨ ਵੈਦ ਤਰਸੇਮ ਸਿੰਘ ਸੰਧਰ ਜੀ, ਜਿਨ੍ਹਾਂ ਨੇ ਸਾਨੂੰ ayurveda ਦੇ ਬਾਰੇ ਵਿੱਚ ਜਾਣਕਾਰੀ ਦਿੱਤੀ, ਕਿਵੇਂ ਅਸੀਂ ayurveda ਨੂੰ ਅਪਣਾ ਕੇ ਆਪਣੀ ਜੀਵਨ ਸ਼ੈਲੀ ਨੂੰ ਉੱਚਾ ਚੱਕ ਸਕਦੇ ਹਾਂ ਅਤੇ ਤੰਦਰੁਸਤ ਰਹਿ ਸਕਦੇ ਹਾਂ। ਹੁਸ਼ਿਆਰਪੁਰ ਤੋਂ ਜਸਪ੍ਰੀਤ ਸਿੰਘ ਸੈਣੀ।